ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਡੱਲ, ਤਹਿਸੀਲ ਭਿੱਖੀਵਿੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਆਏ ਆ। ਗੁਰਲਾਲ ਵੀਰ ਤੋਂ ਆਪਾਂ ਪੂਰੀ ਡਿਟੇਲ ਲੈ ਲਾਂਗੇ ਹਰ ਵਾਰ ਦੀ ਤਰ੍ਹਾਂ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਐਨੀਮਲ ਦਿਖਾਉਣੇ ਆ ਭਰਾਵਾਂ ਨੂੰ, ਦੋ ਮੱਝਾਂ ਦਿਖਾਉਣੀਆਂ ਨੇ, ਇੱਕ ਵੈੜ ਵਿਖਾਉਣੀ ਆ। ਮਾਲ ਤਕਰੀਬਨ ਸਾਰੇ ਗੱਭਣ, ਤਿਆਰੀ ਤੇ ਸਮਝ ਲਓ ਤਕਰੀਬਨ ਹਫ਼ਤੇ ਦੇ ਵਿੱਚ ਵਿੱਚ ਆ ਜਾਊਗਾ, ਸੂਣ ਦੇ ਬਿਲਕੁਲ ਨੇੜ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਬਾਰਾਂ ਫਰਵਰੀ, ਸਮਾਂ ਕੋਈ ਸ਼ਾਮ ਦੇ ਸਾਢੇ ਚਾਰ ਪੰਜ ਕੁ ਵਜੇ ਦਾ ਟਾਈਮ ਆ। ਵੀਡੀਓ ਆਪਾਂ ਕੱਲ ਨੂੰ ਅਪਲੋਡ ਕਰਾਂਗੇ, ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਤੇਰਾਂ ਫਰਵਰੀ ਨੂੰ। ਬਾਕੀ ਮੇਰੇ ਭਰਾ ਠੀਕ ਆ ਜੀ, ਐਨੀਮਲ ਜਿਹੜੇ ਸਾਫ ਸੁਥਰੇ ਆ, ਰੂਟੀਨ ਦੇ ਵਿੱਚ ਹੀ ਕੰਮ ਕਾਰ ਆ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ, ਵਪਾਰ ਦਾ ਕੰਮ ਵੀਰ ਨਹੀਂ ਕਰਦੇ ਆ। ਡੱਲ ਪਿੰਡ ਬਿਲਕੁਲ ਇੱਧਰ ਹਿੰਦੁਸਤਾਨ ਪਾਕਿਸਤਾਨ ਬਾਰਡਰ ਦੇ ਨਜ਼ਦੀਕ ਰਹਿ ਜਾਂਦਾ। ਵਾਂ ਤਾਰਾ ਸਿੰਘ, ਦਲੀਰੀ, ਮਾੜੀ ਮੇਘਾ ਤੇ ਖਾਲੜਾ ਪਿੰਡ ਕਲਸੀਆਂ, ਇਹ ਨੇੜੇ ਨੇੜੇ ਨਾਲ ਨਾਲ ਲੱਗਦੇ ਪਿੰਡ ਆ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਬਾਕੀ ਮੇਰਾ ਭਰਾ ਤਸੱਲੀ ਦੇ ਲਈ ਜਰੂਰ ਵਿਜ਼ਿਟ ਕਰਿਆ ਕਰੋ, ਕਿਉਂਕਿ ਆਪਣਾ ਕੰਮ ਜਿਹੜਾ ਹੁੰਦਾ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪ੍ਰੋਪਰ ਡਿਟੇਲ ਸਮੇਤ ਚੀਜ਼ ਪੇਸ਼ ਕਰ ਦੇਣਾ ਹੁੰਦਾ। ਇੱਥੇ ਆਣ ਕੇ ਆਪਣੀ ਬਿਲਕੁਲ ਨਿਗਾਹ ਦੇ ਵਿੱਚੋਂ ਕੱਢਿਆ ਕਰੋ, ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਜਿਹੜਾ ਭਰਾ ਦੁੱਧ ਵਾਲਾ ਪਸ਼ੂ ਹੁੰਦਾ ਦੋ ਟਾਈਮ ਆਪਣੀ ਇੱਕ ਟਾਈਮ ਜਰੂਰ ਵਿਜ਼ਿਟ ਕਰਕੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ, ਤਾਂ ਜੋ ਕੱਲ ਕਿਸੇ ਰਕਮ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਗੁਰਲਾਲ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਕਿਵੇਂ ਭਰਾ? ਬੜੇ ਵਧੀਆ ਮਹਾਰਾਜ, ਠੀਕ ਠਾਕ।
ਹਾਂਜੀ।
ਲੈ ਵੀ ਗੁਰਲਾਲ, ਅੱਜ ਵੀ ਵੈਸੇ ਨਗ ਟੋਟਲ ਤਿੰਨ ਆ।
ਨਾਗ ਸੰਧੂ ਸਾਹਿਬ ਚਾਰ ਹੀ, ਇੱਕ ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਈ ਜੇ।
ਆਹ
ਚੌਂ ਪੰਜਾਂ ਦੀ ਪਰਸੋਂ ਵੀਡੀਓ ਪਾਈ ਸੀ ਆਪਾਂ, ਉਹ ਵੀ ਉਦੋਂ ਹੀ ਮਾਲਕ ਦੀ ਕਿਰਪਾ ਨਾਲ ਸੇਲ ਹੋ ਗਏ ਨਾਗ।
ਹਾਂ ਆਹ
ਡੰਗਰ ਥੋੜਾ ਜਿਹਾ ਹੁਣ ਜਿਹੜੇ ਆਹ ਮਹੀਨੇ ਹੁੰਦੇ ਨਾ ਦੋ ਤਿੰਨ, ਬਾਹਰੋਂ ਲੱਭਣ ਚ ਦਿੱਕਤ ਆਉਂਦੀ, ਘਰੋਂ ਦੇ ਮਾਲਕ ਦੀ ਕਿਰਪਾ ਨਾਲ ਵਿਕਦਾ ਜਾਂਦਾ।
ਆਹ ਹੂੰ ਵਿਕਣਾ ਸੌਖਾ, ਲੱਭਣਾ ਔਖਾ ਹੈ।
ਹਾਂ, ਲੱਭਣਾ ਔਖਾ ਹੈ। ਜਿਹੜਾ ਚੌਂ ਕੰਨੀਆਂ ਦਾ ਡੰਗਰ ਪੂਰਾ ਨਾ ਸੰਧੂ ਸਾਹਿਬ, ਉਹ ਔਖਾ ਲੱਭਦਾ, ਜਿਹੜਾ ਗੰਦ ਪਹਿਲਾਂ ਉਹ ਇਕੱਠਾ ਪੰਜ ਛੇ ਬੰਦੇ ਦਸ ਕਰ ਲਈਏ।
ਹੂੰ ਹੌਲੇ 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 ਪਸ਼ੂ ਚਲੋ ਇੱਥੇ ਇਸੇ ਤਰ੍ਹਾਂ ਹੀ ਲੱਭ ਵੀ ਜਾਂਦੇ ਆ, ਥੋੜੀ ਕੁਆਲਿਟੀ ਲੱਭਣ 'ਚ ਟਾਈਮ ਲੱਗਦਾ ਹਨ,
ਹਾਂ, ਜਿਹੜਾ ਕੁਆਲਿਟੀ ਲੱਭਣ 'ਚ, ਚੀਜ਼ ਚੰਗੀ ਲੱਭਣ 'ਚ ਥੋੜਾ ਟਾਈਮ ਲੱਗਦਾ।
ਇਸੇ ਤਰ੍ਹਾਂ ਹੀ ਆ।
ਹਾਂਜੀ
ਲੈ ਵੀ ਗੁਰਲਾਲ ਵੀਰੇ, ਅੱਜ ਦੋ ਮੱਝਾਂ ਆਪਣੇ ਕੋਲ ਤੇ ਇੱਕ ਵੱਛੀ ਵੈੜ ਵਿਖਾ ਦਾਂਗੇ ਐਂਡ ਦੇ ਵਿੱਚ।
ਸੰਧੂ ਸਾਹਿਬ, ਇੱਕ ਵੈੜ ਆ ਦੂਜੇ ਸੂਏ ਤੇ ਦੋ ਹਾਥੀ ਆ ਸੰਧੂਰੇ ਟੌਪ ਦੇ, ਤੇ ਮੁੱਲ ਕਰਾਂਗੇ ਜਾਇਜ਼, ਪਹਿਲਾਂ ਹੀ ਦੱਸ ਦਿੰਨੇ ਆ, ਮੱਝਾਂ ਵੱਡੀਆਂ ਜੇ ਅੱਜ।
ਆ ਆ ਹਾਂ ਠੀਕ ਆ, ਠੀਕ ਆ ਭਰਾ, ਸ਼ੁਰੂਆਤ ਗੁਰਲਾਲ ਇੱਥੋਂ ਕਰ ਲਈਏ।
ਸ਼ੁਰੂਆਤ ਸੰਧੂ ਸਾਹਿਬ ਆਖਣ ਨੂੰ ਭਾਵੇਂ ਦੂਜਾ ਸੂਆ ਆਖਦੀ ਆ, ਪਰ ਓਰੀਜਨਲ ਤੀਜਾ ਸੂਆ ਕਰਮਾਂ ਵਾਲੀ ਸੂਣੀ ਆ।
ਲਓ ਜੀ।
ਹਾਂ, ਸੂਆ ਉਹ ਦੱਸਾਂਗੇ ਜਿਹੜਾ ਹੈਗਾ ਏ, ਨਾ ਵੱਧ ਦੱਸਿਆ ਡੰਗਰ ਪੁਰਾਣਾ ਹੁੰਦਾ, ਨਾ ਘੱਟ ਦੱਸਿਆ ਹੀ।
ਹੂੰ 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 ਹੂੰ
ਹਾਂ, ਤੀਜੇ ਸੂਏ ਕਰਮਾਂ ਵਾਲੀ ਸੂਣੀ ਜੇ, ਦੂਜੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਨੇ ਚਵਾਇਆ ਜੇ।
ਕਰੋ ਚੈੱਕ। ਲਓ ਆ ਲੈ ਵੀ ਜਸ਼ਨ ਮਾਰ ਕੈਮਰਾ ਬਾਈ।
ਹੱਥਾਂ ਲੇਵਾ ਕਰਾ ਦੋ ਚੈੱਕ ਕਰੀਏ ਦਾ।
ਸੋ ਇਸ ਵਕਤ ਦੋਸਤੋ ਤੀਜਾ ਸੂਆ ਮੈਂ ਨੇ ਸੂਣਾ, ਲੇਵੇ ਆਰਡਰ ਦੀ ਕੁਆਲਿਟੀ ਕਰੋ ਚੈੱਕ, ਐਚ ਐਫ ਵਹਿੜਾ ਨਾਲ ਦਾ ਲੇਵਾ ਲੱਗਾ।
ਸੰਧੂ ਸਾਹਿਬ ਗਿੱਠ ਗਿੱਠ ਦਾ ਵਿਰਲਾ ਤੇ ਸਾਰੇ ਆਖ ਦਿੰਦੇ, ਇੱਧਰ ਫੁੱਟ ਫੁੱਟ ਦਾ ਜੀ।
ਹਾਂ, ਆਹ ਦੇਖੋ ਜੀ ਆਰਡਰ ਢਾਂਚਾ ਮੇਰੇ ਭਰਾ ਵੇਖੋ, ਬਹੁਤ ਸੋਹਣਾ ਲੇਵਾ, ਚੰਗਾ ਸੋਹਣਾ ਨਖੇੜ, ਉੱਪਰੋਂ ਹਾਂ ਸਿੰਗਲ ਹੱਡੀ ਆ, ਬਿਲਕੁਲ ਬਰੀਕ ਪਤਲਾ ਪਿੰਡਾ
ਇਹਨੂੰ ਇਹਨੂੰ ਗਿੱਠਾਂ ਗੁੱਠਾਂ ਦਾ ਚੇਤਾ ਹੀ ਕੋਈ ਨਹੀਂਗਾ। ਵਜਨ ਵੇਖੋ ਸੰਧੂ ਸਾਹਿਬ ਫਿਰ ਕਿੱਡਾ ਲੋਡ ਲੱਗਾ ਕਰਮ ਵਾਲੀ ਨੂੰ।
ਆ। ਬਾਕੀ ਇਧਰੋਂ ਬਹਿਣੀ ਬੁਣੀ ਵਾਲੇ ਪਾਸਿਓਂ ਪ੍ਰੋਪਰ ਵਿਖਾ ਦਈਏ ਥੋੜਾ ਜਿਹਾ।
ਸੰਧੂ ਸਾਹਿਬ ਨੀਲੀ ਦਾ ਫੁੱਲ ਪੱਖ ਜੀ ਇਹ ਚ, ਮਗਰਲੇ ਪੈਰ ਧੋਤੇ, ਪੂਛ ਹੱਦ ਤੱਕ ਵਾਈਟ ਆ, ਬਿੱਲਾਂ ਦੋਵੇਂ ਅੱਖੀਆਂ।
ਹਾਂ ਹਾਂ, ਬਾਰਡਰ ਟੱਚ ਆ ਗਿਆ ਹਨਾ। ਲਓ ਜੀ ਬਾਰਡਰ ਬੈਲਟ ਦੇ ਵਿੱਚ ਖੜੇ ਆ ਤੇ ਬਿਲਕੁਲ ਬਾਰਡਰ ਟੱਚ ਜਿਹੜਾ ਦੋਸਤੋ ਤੁਹਾਨੂੰ ਸਾਹਮਣੇ ਦਿਖਾਈ ਦਊਗਾ। ਬਾਕੀ ਪਾਕਿਸਤਾਨੀ ਜਿਵੇਂ ਬਲੱਡ ਲਾਈਨ ਦੀਆਂ ਆਪਾਂ ਮੱਝਾਂ ਵੇਖਦੇ ਆ, ਮਗਰਲੇ ਖੁਰ ਪੈਰ ਧੋਤੇ ਆ, ਪੂਛ ਉੱਪਰ ਤੱਕ ਵਾਈਟ, ਅੱਖ ਬਿੱਲੀ, ਬੱਲਾ ਮੱਥਾ ਐ ਮੁੱਠੀ ਮੁੱਠੀ ਹੈ, ਐ ਤਿੱਪਣ ਤੁੱਪਣਾ ਵਰੀ ਹੋਣੀ ਕਰਮ ਵਾਲੀ ਪੂਰੀ।
ਸੰਧੂ ਸਾਹਿਬ ਥਾਣ ਬੜਾ ਚਵਾਈ ਵਾਲਾ ਲੱਗਾ ਨੂੰ ਕਰਮ ਵਾਲੀ ਨੂੰ। ਹਾਂ, ਪੂਰਾ ਪਾਵਰ ਥਾਣ ਲੱਗਾ ਨੂੰ। ਤਿੱਪਣ ਸੰਧੂ ਸਾਹਿਬ ਰੂੰ ਵਰਗੀ ਵਰੀ ਹੈ, ਜੇ ਕੋਈ ਭਰਾ ਆਉਂਦਾ ਹੈ ਸਭ ਤੋਂ ਪਹਿਲੀਆਂ ਜੇ ਤੁਸੀਂ ਦੱਸਤਾ, ਆਪਾਂ ਵੀ ਦੱਸ ਦਿੰਨੇ ਆ ਵੀ ਆਪਦੀ ਤਿੱਪ ਕੇ ਭਰਾ ਕੇ ਤਸੱਲੀ ਕਰਕੇ ਖੜੇ।
ਹਾਂਜੀ ਹਾਂ ਹਾਂ
ਜੇ ਕੋਈ ਆਨਲਾਈਨ ਮੰਗਾਉਂਦਾ ਹੈ, ਥਣਾਂ ਦੀ ਤੇ ਭਾਰ ਪਿੱਛੇ ਦੀ ਆਪਣੀ ਦੋ ਦਿਨਾਂ ਦੀ ਗਾਰੰਟੀ ਹੋਊਗੀ।
ਹਾਂ
ਸਾਨੂੰ ਅਗਲਾ ਪੰਦਰਾਂ ਕਿਲੋ ਦੀ ਗਾਰੰਟੀ ਦਿੱਤੀ, ਆਪਾਂ ਪਾਈਆ ਦੀ ਨਹੀਂ ਦਿੰਦੇ।
ਹੂੰ ਹੂੰ ਹੂੰ
ਅੱਗੋਂ ਅਗਲਾ ਆਪਦੀ ਸਮਝ ਕਰੇ ਜਿੰਨੇ ਵੀ ਗੱਭਣ ਪਸ਼ੂ ਆ।
ਹਾਂ ਗੁਰਲਾਲ ਵੀਰੇ ਐਨੂੰ ਇੱਕ ਵਾਰੀ ਹੋਰ ਘੁਮਾ ਦੀ ਨੇੜਿਓਂ ਇੱਧਰ।
ਹਾਂਜੀ, ਆਪਾਂ ਥਣ ਚੱਲਦਿਆਂ ਦੀ ਗਾਰੰਟੀ ਦੇ ਦਾਂਗੇ।
ਹਾਂਜੀ ਹਾਂਜੀ
ਜੇ ਮੰਨ ਲਓ ਨਹੀਂ ਅਗਲੇ ਨੂੰ ਤਿੱਪਣ ਦੀ ਜਾਚ, ਭਾਰ ਪਿੱਛੇ ਦੀ ਗਾਰੰਟੀ ਦੇ ਦਾਂਗੇ ਜਿਹੜੀਆਂ ਚੀਜ਼ਾਂ ਆਪਣੇ ਕੋਲੇ ਆ।
ਠੀਕ ਹੈ ਜੀ। ਬਾਕੀ ਮੇਰੇ ਭਰਾ ਲੋਡ ਲਾੜ ਚੈੱਕ ਕਰ ਲਿਆ ਜੇ, ਫੁੱਲ ਹੀ ਵਜਨ ਲੋਡ ਆ, ਭਾਰੀ ਭੂਰੀ ਕਰਮ ਵਾਲੀ ਬਹੁਤ ਜ਼ਿਆਦੀ ਆ। ਬਾਕੀ ਚੰਗੀ ਸੇਵਾ ਦੇ ਵਿੱਚੋਂ ਆਈ ਆ, ਮੱਝ ਚੰਗੀ ਆ।
ਇਹ ਸੰਧੂ ਸਾਹਿਬ ਕੱਲੀ ਹਾਥੀ ਦੀ ਮਾਲਕਣ ਆ।
ਆਹ ਠੀਕ ਹੈ ਭਰਾ, ਨਹੀਂ ਮੈਂ ਵੀ ਚੰਗੀ ਆ।
ਹਾਂ,
ਬਾਕੀ ਮੇਰੇ ਭਰਾ ਹਾਂ
ਤੇ ਜਿੱਡਾ ਕੱਦ ਬਹੁਤਾ ਠੰਡੀ ਵੇਖੋ, ਨਹੀਂ ਇਧਰੋਂ ਗੇੜਾ ਲਿਆਂਦਾ ਤੇ ਦੂਜੀ ਯਾਰ ਐਡੀ ਮੈਂ ਮਰਜ਼ੀ ਨਾ ਆਉਂਦੀ ਆ, ਤੇ ਮੈਂ ਨਹੀਂ ਜਾਣਾ।
ਆਹ ਆ ਮੈਂ ਨਹੀਂ ਜਾਣਾ।
ਹਾਂ, ਇਧਰ ਦੇਖੋ।
ਹਾਂ ਲੈ ਵੀ ਨਾਲੇ ਵੇਖੋ, ਨਾਲੇ ਗਾਲੀ ਪਈ ਹੈ, ਨਾਲੇ ਤੁਰਦੀ ਆ ਹੈ।
ਹਾਂ, ਕੋਈ ਪਰਵਾਹ ਹੀ ਨਹੀਂ ਕਰਮ ਵਾਲੀ ਨੂੰ ਤੇ।
ਲੈ ਵੀ ਮਰਜ਼ੀ ਦੇ ਮਾਲਕਾਂ ਹਾਂ ਗੱਲਬਾਤ ਆ।
ਹਾਂ
ਲੈ ਵੀ ਜਿੱਥੇ ਖੜ ਗਈ ਕਰਮ ਵਾਲੀ ਖੜ ਗਈ, ਬਹੁਤ ਪਿਆਰੀ ਮੱਝ ਆ। ਬਾਕੀ ਮੇਰੇ ਭਰਾਵਾਂ ਨੇ ਵੇਖ ਕੇ ਚੀਜ਼ ਕੁਆਲਿਟੀ ਪਤਾ ਲੱਗ ਹੀ ਜਾਂਦੀ ਆ। ਗੁਰਲਾਲ ਵੈਸੇ ਤਿਆਰੀ ਕੰਪਲੀਟ ਆ, ਲੈ ਜੂਗੀ ਦੋ ਚਾਰ ਦਿਨ।
ਸੰਧੂ ਸਾਹਿਬ ਨੀਲੀ ਕੀ ਹੋਈ ਜੇ ਇਸ਼ਾਰਾ ਨਾ ਸਮਝੇ ਤੇ, ਮੈਂ ਨੀਲੀ ਕੀ ਹੋਈ ਜੇ ਇਸ਼ਾਰਾ ਨਾ ਸਮਝੇ।
ਹਾਂ ਬਾਕੀ ਦਿਨ ਸਮਾਂ ਲੈ ਜੂ ਅਜੇ ਕੋਈ ਦੋ ਚਾਰ ਦਿਨ।
ਚੌਦਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਜੇ ਇਹਦੇ, ਚੌਦਾਂ ਫਰਵਰੀ ਨੂੰ।
ਚੌਦਾਂ ਫਰਵਰੀ ਨੂੰ। ਲਓ ਵੀ ਚੌਦਾਂ ਫਰਵਰੀ ਨੂੰ ਦਿਨ ਪੂਰੇ ਆ। ਝੋਲਾ ਝਾਲਾ ਬਹੁਤ ਸੋਹਣਾ ਥੱਲਿਓਂ, ਠੀਕ ਆ ਜੀ। ਲੇਵੇ ਆਰਡਰ ਦੀ ਪਹਿਲਾਂ ਵੀ ਗੱਲ ਕੀਤੀ ਵੀ ਐਚ ਐਫ ਵਹਿੜਾ ਨਾਲ ਦਾ ਹੀ ਲੇਵਾ ਲੱਗਾ ਕਰਮ ਵਾਲੀ ਨੂੰ।
ਇਹ ਸੰਧੂ ਸਾਹਿਬ ਭਾਵੇਂ ਦੋ ਬੰਨਿਓ ਬਹਿ ਕੇ ਚੋਈ ਜਾਣੇ ਨੂੰ ਜਿਹੜਾ ਵਿਰ ਲਿਆ।
ਆਹ ਮਸ਼ਕਾਂ ਹੀ ਬੰਨੀ ਫਿਰਦੀ ਕਰਮ ਵਾਲੀ, ਠੀਕ ਆ ਜੀ। ਬਹੁਤ ਸੋਹਣਾ ਨਖੇੜ, ਚੰਗੀ ਤਿਆਰੀ। ਬਾਕੀ ਹੋਰ ਵੀ ਪੰਜਾਂ ਦੋ ਚੌਂ ਦਿਨਾਂ ਦੇ ਵਿੱਚ ਚੰਗੀ ਬਣ ਜੂ।
ਸੰਧੂ ਸਾਹਿਬ ਹੋਰ ਹੋਰ ਕੇ ਕਿੱਲੇ ਦੀ ਹੁੰਦੀ ਨਾ ਤੇ ਅਗਲੇ ਵੀਹ ਕਿਲੋ ਦੁੱਧ ਦੱਸਣਾ ਜਿੱਡਾ ਇਹਦੇ ਥੱਲੇ ਲੇਵਾ ਹੈ, ਪਰ ਆਪਾਂ ਨੂੰ ਜੋ ਮਾਲਕਾ ਦੱਸਿਆ ਆਪਾਂ ਉਹ ਦੱਸਣ ਦੇ ਆ।
ਆਹ ਹਾਂ ਆ ਲੈ
ਇੱਧਰ ਦੇਖੋ
ਲੈ ਵੀ ਠੀਕ ਆ ਜੀ। ਵੇਖੋ ਮੇਰੇ ਭਰਾ ਸਟਾਰਟਿੰਗ ਵੇਖੋ, ਬੈਕ ਸਾਈਡ ਲੇਵਾ ਬਣਾਉਂਦੀ ਵੇਖੋ।
ਸੰਧੂ ਸਾਹਿਬ ਥਲਕ ਥਲਕ ਕਰਦੀ ਫਿਰਦੀ ਕਰਮ ਵਾਲੀ।
ਆ ਬਹੁਤ ਪਿਆਰੀ ਮੱਝ ਆ।
ਹਾਂ,
ਚਲੋ ਲੈਣੀਆਂ ਕਰੇ ਜਿਹੜਾ ਭਰਾ ਲੈ ਕੇ ਜਾਵੇ, ਸੇਵਾ ਕਰੇ। ਦੁੱਧ ਦਾ ਪਤਾ ਨਹੀਂ ਸਮੁੰਦਰ ਕਿੱਥੇ ਕਿੰਨਾ ਚਵਾ ਜਾਣਾ ਇਹਨੇ। ਤੇ ਗੁਰਲਾਲ ਮੁੱਲ ਵਾਲੀ ਡਿਮਾਂਡ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਫੁਲਕਾਰੀ ਪਾ ਕੇ ਤੇ ਭਾਵੇਂ ਡੇਢ ਲੱਖ ਹੀ ਮੰਗ ਲੈਂਦੇ, ਪਰ ਨਾ ਆਪਾਂ ਫੁਲਕਾਰੀ ਪਾਉਣੀ ਨਾ ਡੇਢ ਮੰਗਣਾ।
ਹੂੰ ਹਾਂ
ਹਾਂ, ਮੁੱਲ ਕਰਨਾ ਉਹ ਜਿਹੜਾ ਲੈਣਾ ਹੈ।
ਹਾਂ
ਚੀਜ਼ ਦਾ ਮੁੱਲ ਦੱਸਾਂਗੇ ਤੁਹਾਨੂੰ ਜਿੰਨੇ ਦੀ ਚੀਜ਼ ਹੈ। ਜੇ ਕੋਈ ਵਪਾਰੀ ਭਰਾ ਵੀ ਖੜੇ ਖੜ ਕੇ ਕਮਾਈ ਵੀ ਕਰ ਸਕਦਾ, ਤੇ ਜੇ ਕਿਸੇ ਨੇ ਰੱਖਣੀ ਦੋ ਸੂਏ ਪੀਣੀ ਉਹ ਵੀ ਗਾਂ ਵੇਚ ਸਕਦਾ ਹੈ।
ਹਾਂ
ਇੱਕ ਤੀਹ ਦੀ ਦੇ ਦਈਏ ਜੱਸ ਨੂੰ।
ਇੱਕ ਤੀਹ ਦੀ।
ਹਾਂਜੀ, ਡਿਮਾਂਡ ਕਰਨ ਨੂੰ ਭਾਵੇਂ ਚਾਲੀ ਕਰ ਲਈਏ, ਪੈਂਤੀ ਕਰ ਲਈਏ, ਇੱਕ ਤੀਹ ਦੀ ਆਣਾ ਦੇ ਦਾਂਗੇ।
ਆ ਇੱਕ ਤੀਹ ਦੀ ਨਹੀਂ, ਕਸਰ ਕੱਢ ਕੇ ਦਈਏ, ਪੂਰੀ ਜਾਇਜ਼ ਦਈਏ ਕਿ ਪੰਜੀ ਹੋਰ।
ਹਾਂਜੀ, ਪੰਜ ਹਜ਼ਾਰ ਛੱਡ ਦਾਂਗੇ ਪੰਜੀ ਦੀ, ਤੇ ਪੰਜੀ ਚੋਂ ਦੋ ਹਜ਼ਾਰ ਛੱਡ ਦਾਂਗੇ, ਇੱਕ ਤੇਈ ਦੀ ਦੇਣੀ ਆ।
ਲਓ ਵੀ ਇੱਕ ਲੱਖ ਤੇਈ ਹਜ਼ਾਰ ਦੀ ਮੇਰੇ ਭਰਾ ਕੱਢ ਲਓ ਨਿਗਾਹ ਦੇ ਵਿੱਚੋਂ, ਇੱਕ ਲੱਖ ਤੇਈ ਹਜ਼ਾਰ ਦੀ ਮੱਝ ਮਿਲ ਜੂਗੀ,
ਹਾਂ ਤੇ ਨਾ ਫੁੱਲ ਵੱਡੇ ਕੱਦ ਜੇ, ਕੋਈ ਛੋਟੀਆਂ ਨਾ ਗਿਣੇ।
ਠੀਕ ਆ ਜੀ। ਤੇ ਬਾਕੀ ਮੱਝ ਦੀ ਕੀਮਤ ਆਂਦਾ ਮੰਗੀ ਹੈ ਗੁਰਲਾਲ, ਜੇ ਅਸੈਸਰੀਆਂ ਦਾ ਲਾ ਦਿੰਦੇ, ਅਸੈਸਰੀ ਨਾਲ ਵੈਸੇ ਚੀਜ਼ ਮਹਿੰਗੀ ਹੋ ਜਾਂਦੀ ਹੈ।
ਹਾਂ, ਉਹ ਤਰ੍ਹਾਂ ਭਾਵੇਂ ਡਿਮਾਂਡ ਕਰਨ ਨੂੰ ਇੱਕ ਚਾਲੀ ਕਰ ਲਈਏ, ਪੰਤਾਲੀ ਕਰ ਲਈਏ, ਡਿਮਾਂਡ ਇੱਕ ਤੀਹ ਆ, ਵਿੱਚੋਂ ਸੱਤ ਹਜ਼ਾਰ ਮਾਣ ਆ, ਇੱਕ ਤੇਈ ਦੀ ਦੇਣੀ ਆ।
ਹੈਂ ਹਾਂ ਹਾਂ ਲਓ ਵੀ ਮੇਰੇ ਭਰਾਵੋ, ਇੱਕ ਲੱਖ ਤੇਈ ਹਜ਼ਾਰ ਦੀ ਜਾਇਜ਼ ਤੁਹਾਨੂੰ ਜਿਹੜੀ ਜਾਂਦੀ ਰਹੂਗੀ, ਠੀਕ ਆ ਜੀ। ਬਾਕੀ ਬਹੁਤ ਸੋਹਣੀ ਆ, ਧਮਕਾ ਪਾਉਂਦੀ ਆ ਮੱਝ ਪੂਰੇ ਵਜਨ ਲੋਡ ਵਾਲੀ। ਸੈਕਿੰਡ ਨੰਬਰ ਤੇ ਇਹਦਾ ਕੀ ਵੇਰਵਾ ਗੁਰਲਾਲ?
ਸੰਧੂ ਸਾਹਿਬ ਦੂਜਾ ਨੰਬਰ, ਦੂਜਾ ਸੂਆ।
ਲੈ ਵੀ ਦੂਜਾ ਸੂਆ ਤੇ ਸਮਾਂ ਲੈ ਜੂ ਅਜੇ।
ਸਮਾਂ ਸੰਧੂ ਸਾਹਿਬ ਇੱਕ ਹਫ਼ਤਾ ਖੜਦੀ ਝੋਟੀ।
ਹਾਂ
ਇਹਨੇ ਪਹਿਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ ਗਿਆਰਾਂ ਬਾਰਾਂ ਕਿਲੋ ਦੁੱਧ ਚਵਾਇਆ ਜੀ।
ਹੂੰ
ਨੀਲੀ ਦੇ ਪਾਖੇ 'ਚ ਵੀ ਸੇਮ ਜੇ ਉਹਦੇ ਵਾਂਗੂ।
ਚੱਕੋ ਵੀ। ਬਾਕੀ ਢਾਂਚਾ ਢੂੰਚਾ ਇਸ ਝੋਟੀ ਦਾ ਵੀ ਮੇਰੇ ਭਰਾ ਮਾਰੋ ਨਿਗਾ, ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ, ਠੀਕ ਆ ਜੀ। ਪੰਜਾਂ ਸੱਤਾਂ ਦਿਨਾਂ ਦੇ ਵਿੱਚ ਕਹਿ ਲਓ ਵੀ ਬਣ ਬੁਣ ਥੱਲਿਓਂ ਚੰਗੀ ਜਾਊਗੀ।
ਸੰਧੂ ਸਾਹਿਬ ਇਹ ਵੀ ਰੂਹ ਹੀ ਆਈ ਤੇ ਪੰਜ ਕਰਮਾਂ ਵਾਲੀ।
ਹਾਂ ਚਲੋ ਐਨੀਮਲ ਜਿੰਨਾ ਵੀ ਸਮਾਂ ਲੈ ਜੇ, ਠੀਕ ਆ ਜੀ, ਉਹਨੇ ਸਮੇਂ ਦੇ ਅਕੋਰਡਿੰਗ ਪਸ਼ੂ ਨੇ ਬਣਨਾ ਹੁੰਦਾ। ਪਹਿਲਾਂ ਜਿਹੜੀ ਅੱਜ ਤੋਂ ਸੱਤਾਂ ਦਿਨਾਂ ਬਾਅਦ ਆਪਾਂ ਚੀਜ਼ ਵੇਖਣੀ ਆ, ਉਹ ਅੱਜ ਆਪਾਂ ਜਿਹੜਾ ਮਹਿਸੂਸ ਨਹੀਂ ਕਰ ਸਕਦੇ ਕਿ ਸਮੇਂ ਦੇ ਹਿਸਾਬ ਨਾਲ ਹੀ ਗੱਲ ਬਣੂਗੀ। ਬਾਕੀ ਸਿੰਗ ਸੁੰਗ ਦੀ ਗਲਾਈ ਜਸ਼ਨ ਮਾਰ ਕੇ ਕੈਮਰਾ ਚੈੱਕ ਕਰਾ ਭਰਾਵਾਂ ਨੂੰ। ਆਹ ਵੇਖੋ ਜੀ, ਆ ਖਿਲਾਰ ਲੈਣਾ ਇੱਥੇ, ਕੀਲ ਕੇ ਬਹਾ ਲੈਣਾ ਕਿ
ਇਹ ਵੀ ਖਲੋ ਗਈ ਤੇ ਨਹੀਂ ਇੱਥੇ ਆਂਗੇ। ਹਾਂ, ਚੀਜ਼ਾਂ ਕੀਲਦੀਆਂ ਜਾਂਦੀਆਂ ਸੰਧੂ ਸਾਹਿਬ, ਚੀਜ਼ਾਂ ਕੀਲੀਆਂ ਜਾਂਦੀਆਂ ਜੇ, ਜਿਹੜੀਆਂ ਦੂਜੀਆਂ ਉਹਨਾਂ ਨੱਚੀ ਟੱਪੀ ਜਾਣਾ ਹੈ।
ਹਾਏ ਆ ਲੈ ਉਹ ਵੀ ਆਉਂਦੇ ਆ ਪਸ਼ੂ ਹਰੇਕ ਤਰ੍ਹਾਂ ਦੇ ਆਉਂਦਾ ਕਾ।
ਹਰੇਕ ਤਰ੍ਹਾਂ ਦਾ ਹੀ ਆਉਂਦਾ ਹੈ, ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ।
ਬਸ ਬਸ
ਹਾਂ, ਇਹ ਥੋੜਾ ਵੀ ਅੱਜ ਚੰਗੀਆਂ ਆ ਗਈਆਂ ਤੇ ਇਹਨਾਂ ਦੀ ਸਿਫਤ ਕਰੀ ਜਾਵਾਂਗੇ, ਸਾਰੇ ਵੱਡੀਆਂ ਲੈਣ ਜੋਗੇ ਵੀ ਨਹੀਂ, ਸਾਰੇ ਛੋਟੀਆਂ ਵੀ ਨਹੀਂ ਲੈਂਦੇ।
ਬਸ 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 ਬਸ।
ਹਾਂਜੀ
ਲਓ ਵੀ ਮੇਰੇ ਭਰਾ ਮਾਰੋ ਨਿਗਾਹ ਇੱਕ ਵਾਰੀ ਗੁਰਲਾਲ, ਐ ਨੂੰ ਘੁਮਾ ਦੇ ਇੱਕ ਵਾਰੀ ਫਿਰ ਭਰਾਵਾਂ ਵਿਖਾ ਦੀ ਮਾੜਾ ਜਿਹਾ ਖਿੱਚ।
ਸੰਧੂ ਸਾਹਿਬ ਜਿੱਥੇ ਮਰਜ਼ੀ ਲਈ ਫਿਰੋ ਇਹਨਾਂ ਕਰਮਾਂ ਵਾਲੀਆਂ ਨੂੰ ਤੇ।
ਲੈ ਵੀ ਜਸ਼ਨ ਵਿਖਾ ਭਰਾਵਾਂ ਨੂੰ ਤਸੱਲੀ ਦੇ ਨਾਲ,
ਅੱਖਾਂ ਇਹਦੀਆਂ ਵੀ ਬਿੱਲੀਆਂ ਜੀ।
ਬਿਲਕੁਲ ਬਰੀਕ ਪਤਲਾ ਪਿੰਡਾ, ਠੀਕ ਆ ਜੀ।
ਆਏ ਆਖੇ ਜਵਾਬ ਹੈਗਾ ਜੇ, ਪਰ ਹੈਗਾ ਥੋੜਾ ਜਿਹਾ ਘੱਟ ਜੇ ਮੰਨ ਲਓ।
ਹੈ ਜਵਾਬ ਹੈਗਾ, ਇੱਕ ਬਿੱਲੀ ਆ ਤੇ ਇੱਕ ਚ ਜਵਾਬ ਹੈਗਾ।
ਬਿੱਲੀ ਹੈਗੀ ਆ ਇਹ, ਬਰੜੀ ਨਾ ਕੋਈ ਸਮਝੇ, ਬਿੱਲੀ ਆ।
ਹਾਂ ਠੀਕ ਆ। ਇੱਥੇ ਗੁਰਲਾਲ ਵੀਰੇ ਗਾਂਹ ਕਰਕੇ ਇੱਥੇ ਮਾੜਾ ਰੋਕਿਆ ਜੇ ਆ ਬਹਿਣੀ ਵਾਲੇ ਪਾਸੇ ਜਸ਼ਨ ਥਣ ਦਾ ਕੱਲੀ ਕੱਲੀ ਸਪੇਸ ਵੰਡ ਵਿਖਾ ਭਰਾਵਾਂ ਨੂੰ।
ਸਿੰਗਲ ਹੱਡੀ ਸੰਧੂ ਸਾਹਿਬ ਵੇਖੋ ਕੱਦ ਵਜਣਾ।
ਬਾਕੀ ਪੈਸੇ ਲਾਉਣੇ ਆ ਮੇਰੇ ਭਰਾਵਾਂ ਨੇ, ਠੀਕ ਆ ਜੀ। ਚੀਜ਼ ਆ ਤਸੱਲੀ ਨਾਲ ਵੇਖ ਕੇ ਫੇਰ ਸਾਈ ਪੈਨਾ ਕਰਿਆ ਜੇ, ਤੇ ਬਾਕੀ ਪਹੁੰਚਿਆ ਕਰੋ, ਕੁਆਲਿਟੀ ਮੇਰੇ ਭਰਾ ਵੇਖਣ ਜ਼ਰੂਰ ਆਇਆ ਕਰੋ, ਠੀਕ ਆ ਜੀ।
ਸੰਧੂ ਸਾਹਿਬ ਜੇ ਆਪਣੀਆਂ ਕੋਈ ਆਨਲਾਈਨ ਮੰਗਾ ਲੂਗਾ ਨਾ, ਇਹ ਨਾ ਜਾ ਕੇ ਆਖੂ ਵੀ ਯਾਰ ਇਹ ਵੱਡੀਆਂ ਆਉਂਦੀਆਂ ਫੋਨ 'ਚ, ਇੱਥੇ ਐ ਛੋਟੀਆਂ ਨਿਕਲੀਆਂ ਐ।
ਹਾਂਜੀ ਹਾਂ ਹਾਂ
ਇਹ ਜਿੱਡੇ ਹਾਥੀ ਫੋਨ 'ਚ ਆਉਂਦੇ, ਇਹ ਤੋਂ ਵੱਧ ਹੀ ਨਿਕਲਣਗੇ ਜਾ ਕੇ।
ਹਾਂ ਹਾਂ ਆਹ ਦੇਖੋ ਜੀ,
ਨਹੀਂ ਇਸ ਤਰ੍ਹਾਂ ਗੱਭਣ ਮੈਂ ਖਲੋ ਜੇ,
ਆ ਲੈ ਮੈਂ ਨਾ ਪੈਰ ਹੀ ਨਹੀਂ ਪੱਟਦੀ।
ਇਹ ਗਾਲੇ ਪਈਆਂ ਅੱਗੋਂ।
ਹਾਂ ਨਹੀਂ ਮੱਝ ਚੰਗੀ ਆ, ਠੀਕ ਆ ਜੀ।
ਕੋਈ ਸੰਧੂ ਸਾਹਿਬ ਇਹਨਾਂ ਨੂੰ ਵੰਗੇ ਨਹੀਂ, ਇਸ ਤਰ੍ਹਾਂ ਹੀ ਉੱਥੇ ਟਿੱਪ ਕੇ ਤਸੱਲੀਆਂ ਕੀਤੀਆਂ ਆਪਾਂ।
ਹੂੰ ਬਿਲਕੁਲ ਬਿਲਕੁਲ। ਬਾਕੀ ਮੇਰੇ ਭਰਾ ਮਾਰੋ ਨਿਗਾਹ, ਠੀਕ ਆ ਜੀ। ਪੱਧਰ ਪੁੱਧਰ ਪੂਰੀ ਆ। ਚਲੋ ਜਿਵੇਂ ਜਿਵੇਂ ਅੱਗੇ ਬਣ ਗਈ ਹੋਰ ਬਖਾਲਾ ਬਖੂਲਾ ਸ਼ੋਅ ਕੀਤਾ, ਠੀਕ ਆ ਜੀ। ਜਿਹੜੀ ਅੱਜ ਪੱਧਰ ਦਿਖਾਈ ਦੇ ਰਹੀ ਆ, ਠੀਕ ਆ ਜੀ, ਕੋਈ ਬਾਈ ਦਾ ਕੋਈ ਦੂਜਾ ਤੀਜਾ ਹਨਾ।
ਕੱਦ ਇਹਦਾ ਵੀ ਵੱਡਾ ਜੇ, ਕੱਦ ਵਜਨ ਮਹਾ ਇਹਦਾ ਪੂਰਾ ਵੱਡਾ ਜੇ ਝੋਟੀ ਦਾ।
ਤੇ ਇਹਦਾ ਗੁਰਲਾਲ ਮੁੱਲ ਕੀ ਡਿਮਾਂਡ ਰਹੂਗੀ ਅੱਜ?
ਡਿਮਾਂਡ ਸੰਧੂ ਸਾਹਿਬ ਇਹ ਵੀ ਦੇ ਦਈਏ ਇੱਕ ਤੀਹ ਦੀ।
ਹਾਂ
ਕਿ ਤਿਆਰ ਹੋਈ ਵਿਕੂ ਇਹਨੇ ਦੀ।
ਵੇਖ ਲਾ ਹੁਣ ਇੱਕ ਤੀਹ ਤੀਹ ਨਾ ਕਰੀ ਚੱਲੀ ਆ, ਕੋਈ ਕਰਕੇ ਜਾਇਜ਼ ਦੇ ਦਈਏ।
ਇਹ ਦੇ ਦਾਂਗੇ ਇੱਕ ਵੀਹ ਦੀ, ਤੇ ਵੀਹ ਜੇ ਛੱਡਾਂਗੇ ਪੰਜ ਹਜ਼ਾਰ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਅੱਜ ਹਾਂ ਨਾ।
ਹਾਂ ਹਾਂ,
ਤੇ ਤਿਆਰ ਹੋਈ ਸਵਾ ਤੋਂ ਬਾਹਰ ਵਿਕਣੀ ਕਰਮਾਂ ਵਾਲੀ।
ਅੱਜ ਹਾਂ ਨਾ ਕਿੰਨੇ ਦੀ?
ਹਾਂ ਨਾ ਇੱਕ ਪੰਦਰਾਂ ਦੀ।
ਇੱਕ ਪੰਦਰਾਂ।
ਹਾਂਜੀ, ਉਹਦੇ ਵਿੱਚੋਂ ਛੋਟ ਕਰ ਦਾਂਗੇ ਖੁਸ਼ੀ ਨਾਲ।
ਲਓ ਵੀ ਇੱਕ ਪੰਦਰਾਂ ਦੇ ਵਿੱਚੋਂ ਛੋਟਾ ਹੋ ਜਾਣਗੀਆਂ, ਠੀਕ ਆ। ਬਾਕੀ ਮੱਝ ਪ੍ਰੋਪਰ ਮੇਰੇ ਭਰਾ ਵੀ ਵੀਰ ਚੰਗੀ ਤਸੱਲੀ ਨਾਲ ਵੇਖ ਲੈਣ। ਆਹ ਰੂਰ ਚੰਗੇ ਆ, ਠੀਕ ਆ ਜੀ। ਕੁਆਲਿਟੀ ਤੁਹਾਡੇ ਸਾਹਮਣੇ ਆ, ਕਿਸੇ ਪਾਸੇ ਨਹੀਂ ਖੁੰਝੀ।
ਦੂਜਾ ਸੂਆ ਝੋਟੀ ਆ ਸੰਧੂ ਸਾਹਿਬ, ਪਹਿਲੇ ਸੂਏ ਗਿਆਰਾਂ ਬਾਰਾਂ ਕਿਲੋ ਦੁੱਧ ਕਰਮਾਂ ਵਾਲੀ ਨੇ ਚਵਾਇਆ ਹੈ।
ਹਾਂ ਬਸ
ਹੁਣ ਦੂਜੇ ਸੂਏ ਜੇ ਕੋਈ ਸੇਵਾ ਕਰੂ ਪੰਦਰਾਂ ਵੀ ਚੋ ਸਕਦਾ ਤੇ ਅੱਠ ਵੀ ਚੋ ਸਕਦਾ ਹੈ।
ਬਿਲਕੁਲ।
ਹਾਂਜੀ,
ਅੱਗੇ ਇੱਧਰ ਗੁਰਲਾਲ ਤੀਜੇ ਨੰਬਰ ਤੇ ਆ ਗਈ ਆ ਵੈੜ।
ਤੀਜੇ ਸੂਏ ਸੰਧੂ ਸਾਹਿਬ ਇਹ ਵੀ ਮੱਝ ਹੀ ਆ ਤੇ ਰਾਜੀ ਵੇਖੋ ਗੱਡੀ ਆ।
ਆ ਵੈੜ ਵੀ ਜਦੋਂ ਖਰੀਦਦਾ, ਵੈੜ ਵੀ ਮੱਝ ਨਾਲ ਦੀ ਖਰੀਦ ਲੈਣਾ ਹੈ।
ਹਾਂ, ਟੌਪ ਦਾ ਨਗੀਨਾ ਹੀ ਖਰੀਦਣਾ ਵੜਾਂ ਚ ਤੇ
ਹਾਂ, ਤੀਜੀ ਥਾਂ ਤੇ ਜਦੋਂ ਚੌਥੀ ਥਾਂ ਤੇ ਲੱਭੇ ਨਾ ਨਾ ਵੀ ਮੱਝ ਅੱਜ ਨਹੀਂ ਇੱਕ ਨਗ ਪੂਰਾ, ਤੇ ਫਿਰ ਵੈੜ ਵੀ ਲੈਣੀ ਆ ਮੱਝ ਵਰਗੀ ਹੈ।
ਫਿਰ ਗਾਂ ਲੈ ਲਈਏ। ਹਾਂਜੀ,
ਚੱਲ ਸੂਆ।
ਇੱਕ ਰੰਗ ਕਾਲੀ ਜੇ, ਉਹਨਾਂ ਦੇ ਸਗੋਂ ਪੈਰ ਚਿੱਟੇ ਜੇ, ਇਹਦਾ ਪੈਰ ਵੀ ਨਹੀਂ ਕੋਈ ਚਿੱਟਾ।
ਹਾਂ ਲਓ ਜੀ, ਬਾਕੀ ਵਜਨ ਵਜਨ ਇਹਦਾ ਵੀ ਮੇਰੇ ਭਰਾ ਗੋਬਾ ਵਾਲੀ ਵੈੜ ਆ।
ਇਹ ਇੱਕ ਰੰਗ ਕਾਲੀ ਮੱਝਾਂ ਨੂੰ। ਇਹ ਸੰਧੂ ਸਾਹਿਬ ਪੰਜ ਛੇ ਦਿਨ ਲੈ ਜਾਊ ਕਰਮਾਂ ਵਾਲੀ।
ਹਾਂ
ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਚਵਾਇਆ ਨੇ, ਹੁਣ ਦੂਜੇ ਸੂਏ ਸੂਣੀ ਜੇ।
ਹਾਂ
ਤਿੱਪਨ ਤੁੱਪਨ ਐ ਰੂੰ ਵਰਗੀ ਵਰੀ ਇਹ ਵੀ।
ਹਾਂ, ਬਾਕੀ ਆ ਕੁਆਲਿਟੀ ਕਰੋ ਚੈੱਕ, ਰੰਗ ਰੂੰਗ ਬਹੁਤ ਸੋਹਣਾ, ਚਮਕ ਦਮਕ ਵਾਲੀ ਆ।
ਠੰਡੀ ਧੀਰੀ ਸੰਧੂ ਸਾਹਿਬ ਇਹ ਵੀ ਬੜੀ ਕਰਮਾਂ ਵਾਲੀ, ਕੋਈ ਵੰਗਾ ਨਹੀਂ ਪਾਇਆ, ਇਸ ਤਰ੍ਹਾਂ ਟਿੱਪ ਕੇ ਤਸੱਲੀ ਕਰਕੇ ਭਰਾ ਕੇ ਤੇ ਫਿਰ ਲਈਏ ਇਧਰ ਦੇਖੋ।
ਹਾਂ ਕਰੋ ਚੈੱਕ ਮੇਰੇ ਭਰਾ।
ਹਾਂ,
ਲੈ ਵੀ ਕਰਾ ਦਿੱਤੀ ਰੱਬ ਨੇ ਦਾ ਚੈੱਕ। ਕੱਲੇ ਕੱਲੇ ਥਾਣਾ, ਨਖੇੜ ਨਖੂੜ ਬਹੁਤ ਵਧੀਆ, ਠੀਕ ਆ ਜੀ, ਚਾਰੇ ਥਾਣ
ਪੂਰਾ ਹੱਥੀ ਚਵਾਈ ਵਾਲਾ ਥਣ ਲੱਗਾ ਇਹਨੂੰ ਕਰਮਾਂ ਵਾਲੀ ਨੂੰ। ਕੋਈ ਸੰਧੂ ਸਾਹਿਬ ਕਿਸੇ ਥਣ ਨਾਲ ਪੂੰਗ ਨਹੀਂ, ਕੋਈ ਛਾਂਗ ਨਹੀਂ, ਚਾਰੇ ਥਣ ਲੱਗੇ ਤੇ ਚਾਰੇ ਟੌਪ ਦੇ ਲੱਗੇ ਆ।
ਬਿਲਕੁਲ। ਹਾਂ ਲੈ ਵੀ ਗਰਲਾਲ ਇਹਨੂੰ ਘੁਮਾਈ ਮਾੜਾ ਜਾ, ਪਲੀ ਪਲੋਸੀ ਬਹੁਤ ਆ।
ਇਹ ਵੀ ਕਿੱਲੀ ਗਈ ਜੇ।
ਨਹੀਂ ਫਿਰ ਗੱਲ ਆ, ਇਹ ਤੇਰੇ ਬੋਲਾਂ ਦੀ ਜਾਦੂ ਆ ਗੁਰਲਾਲ ਸਿਆਂ ਹੈ।
ਹਾਂ ਸੰਧੂ ਸਾਹਿਬ ਸੇਵਾ ਦਾ ਮੇਵਾ ਜੀ, ਆਣ ਕੇ ਨਵਾਈਆਂ ਏ, ਕੋਈ ਕੁਛ ਇਹਨਾਂ ਤੋਂ ਸਿੱਖਿਆ, ਕੁਛ ਇਹਨਾਂ ਨੂੰ ਸਿਖਾਇਆ ਏ।
ਹਾਂ ਆ ਸਿਖਾਇਆ ਹੈ।
ਹਾਂ,
ਆ ਵੇਖੋ,
ਇੱਧਰ ਦੇਖੋ,
ਬਿਲਕੁਲ ਜੀ ਬਿਲਕੁਲ।
ਕਈ ਆਖ ਦਿੰਦੇ ਗਾਂ ਨਵਾਉਣ ਲੱਗਿਆ ਖਲੋਂਦੀ ਨਹੀਂ, ਜੇ ਉਹ ਨਵਾਉਣੀ ਨਹੀਂ ਖਲੋਣੀ ਕੀ ਆ।
ਹਾਂ ਹਾਂ,
ਹਾਂ, ਗੱਲ ਤੇ ਸੇਵਾ ਸਿਰ ਤੇ ਨਿਬੜਨੀ ਆ ਨਾ।
ਲਓ ਵੀ ਕਰੋ ਚੈੱਕ। ਬਾਕੀ ਬਹੁਤ ਸੋਹਣੀ ਆ, ਕ੍ਰੋਸ ਅੰਗ ਬਰੀਡ ਦੇ ਵਿੱਚ ਆ, ਕੋਈ ਸਾਹੀਵਾਲ ਦਾ ਕ੍ਰੋਸ ਅੰਗ ਮੰਨ ਲੈ, ਇਹ ਨਾਂ ਦੀ ਸਾਹੀਵਾਲ ਆ ਕਰਮਾਂ ਵਾਲੀ।
ਸੰਧੂ ਸਾਹਿਬ ਗਰਮੀਆਂ ਦੀ ਗਰਮੀਆਂ ਦੀ ਜਿੰਦ ਜਾਨ ਜੇ।
ਬਾਕੀ ਆ ਗਰਮੀ ਦੀ ਹੈਗੀ ਆ ਜੀ, ਗਰਮੀ ਦੀ ਜਿੰਦ ਜਾਣਾ।
ਹਾਂਜੀ
ਬਾਕੀ ਪਸੰਦ ਆਊਗੀ ਭਰਾਵਾਂ ਨੂੰ, ਸਫਾਈਆਂ ਬਹੁਤ ਨੇ ਪਿੰਡੇ ਦੀਆਂ, ਹਵਾਨੇ ਚੱਡੇ ਦੀਆਂ।
ਸੰਧੂ ਸਾਹਿਬ ਅੱਜ ਸੁਖਣਾ ਫੱਗਣ ਮਹੀਨੇ ਦੀ ਸੰਗਰਾਂਦ ਆ, ਤੇ ਜਿਸ ਤਰ੍ਹਾਂ ਨੇ ਕਰਮਾਂ ਵਾਲੀ ਨੇ ਸੱਜਰ ਸੂ ਪੈਣਾ ਤੇ ਗਾਂ ਗਰਮੀ ਦੇ ਦਿਨ ਸ਼ੁਰੂ ਹੋ ਗਏ ਆ, ਤੇ ਆਉਂਦੇ ਅੱਜ ਕੱਲ ਤੱਕ ਇਹੋ ਜਿਹੀਆਂ ਮਿਲ ਜਾਂਦੀਆਂ।
ਆ ਹਾਂ ਹਾਂ, ਲੈ ਪੁੱਤ ਜਦ ਮਾਰੀ ਇਧਰੋਂ ਕੈਮਰਾ ਵਿਖਾ ਦੇ ਹੈ, ਥਣ ਥੁਣ ਭਰਾਵਾਂ ਨੂੰ ਲਾਗਿਓਂ ਵਿਖਾ ਦੇ, ਅਕਪੈਣੀ ਵਾਲੇ ਪਾਸੋਂ ਕਰਾ ਦੇ ਚੈੱਕ।
ਵਜਨ ਸੰਧੂ ਸਾਹਿਬ ਮੱਝ ਵਾਲਾ ਲੱਗਾ ਇਹਨੂੰ ਵੇਖੋ।
ਹਾਂ ਲਓ ਜੀ, ਪਲੀ ਪਲੋਸੀ ਮੱਝਾਂ ਵਾਂਗੂ ਆ, ਠੀਕ ਆ ਜੀ, ਕੋਈ ਸ਼ੱਕ ਨਹੀਂਗਾ। ਬਾਕੀ ਸਨੱਪ ਸਨੂਪ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਭੋਡੀ ਸਿਰੋਂ ਛੋਟਾ ਨਿੱਕਾ ਬੰਨ, ਬਾਕੀ ਪ੍ਰੋਪਰ ਜਿਹੜੀਆਂ ਕਰੈਕਟਰ ਕਰੂਕਟਰ ਮੇਰੇ ਭਰਾ ਤਸੱਲੀ ਨਾਲ ਦੇਖ ਲਿਆ ਜੇ। ਤੇ ਗੁਰਲਾਲ ਮੰਗ ਡਿਮਾਂਡ ਕੀ ਦਊਗੀ?
ਸੰਧੂ ਸਾਹਿਬ ਠੰਡੀਆਂ ਧੀਰੀਆਂ ਜਰਸੀ ਦੇ ਪੱਖ ਹੈਗੇ ਆ ਤੇ ਸਾਹੀਵਾਲ ਦੇ ਵੀ ਹੈਗੇ ਆ।
ਆ ਆ
ਹਾਂ
ਲੈ ਵੀ।
ਜਿੱਡੀ ਪਲੀ ਇਹੋ ਜਿਹੀ ਦਾ ਤਾਂ ਪਝੱਤਰ ਹਜ਼ਾਰ ਹੀ ਪਾਉਂਦੇ ਲੋਕ ਉਤਰਾ।
ਪਝੱਤਰ ਪਾਉਣਾ ਕਿ ਗਾਂਹ ਕਰ ਤੁਰਨਾ ਹੀ?
ਵੱਟ ਵੀ ਲੈਂਦੇ ਆ।
ਹਾਂ।
ਆਪਾਂ ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਦੀ।
ਹਾਂਜੀ।
ਕਸਰ ਕੁਸਰ ਪੂਰੀ ਕੱਢ ਕੇ ਆਇਆ ਜਾਇਜ਼।
ਬਾਹਠ ਹਜ਼ਾਰ ਦੀ ਦੇ ਦਾਂਗੇ। ਹਾਂ ਨਾ।
ਬਾਹਠ ਦੀ।
ਹਾਂਜੀ।
ਆਪਦੀ ਗੋਤ ਤੇ ਲੈ ਆਇਆ ਇਹਨੂੰ ਹਨਾ।
ਪੂਰੇ ਸੱਠ ਹਜ਼ਾਰ ਦੀ ਦੇ ਦਾਂਗੇ ਜਦੋਂ ਕੋਈ ਭੈਣ ਭਰਾ ਸੌਦੇਬਾਜ਼ੀ ਜਨਾ ਪਵੇ।
ਹਾਂ, ਲਓ ਵੀ ਸੱਠ ਹਜ਼ਾਰ ਦੀ।
ਹਾਂਜੀ।
ਬਾਕੀ ਵੈੜ ਵੀ ਮੇਰੇ ਭਰਾ ਵੈੜ ਹੀ ਆ, ਬਹੁਤ ਜ਼ਿਆਦੀ ਆ, ਚਮਕ ਦਮਕ ਵਾਲੀ ਆ।
ਸਰਾਣੇ ਵਰਗੀ ਸੰਧੂ ਸਾਹਿਬ, ਇੱਧਰ ਵੇਖੋ, ਆਹ ਵੇਖੋ ਜਿੰਨੇ ਲੜ ਲੋੜਿਆ ਜਿਹਨੇ ਕਰਮਾਂ ਵਾਲੀ ਨੇ ਕੱਢਣੇ, ਇੱਧਰ ਦੇਖੋ।
ਗੋਲ ਸਰਾਣੇ ਵਰਗੀ ਆ। ਹਾਂ
ਆ ਸਾਰੀਆਂ ਢਿੱਲਾਂ ਢੁੱਲਾਂ ਨੇ ਨਾ ਐ ਕੱਢਣੀਆਂ ਜੀ, ਕੱਢ ਕੇ ਫਿਰ ਸੁਣੀ ਆ।
ਹਾਂ, ਲਓ ਵੀ ਠੀਕ ਆ, ਕੋਈ ਗੱਲ
ਪੂਰੀ ਠੰਡੀ ਧੀਰੀ ਟੌਪ ਦੀ ਵਹਿੜ ਆ। ਹਾਂ ਦੇ ਨਾਲ ਅੱਜ ਦੇ ਦਾਂਗੇ ਸੱਠ ਹਜ਼ਾਰ ਦੀ।
ਨਹੀਂ ਨਹੀਂ। ਹਾਂ
ਆਹ ਨਗੀਨਾ ਆਸਤਾ ਵੀ ਆਪਾਂ ਅੱਜ ਜੈਸ ਨੂੰ ਇੱਕ ਪੰਦਰਾਂ ਦਾ, ਆਹ ਨਗੀਨਾ ਆਸਤਾ ਇੱਕ ਲੱਖ ਤੇ ਤੇਈ ਹਜ਼ਾਰ ਦਾ।
ਆ ਹੂੰ
ਡਿਮਾਂਡ ਕਰਨ ਨੂੰ ਤੀਹ ਕਰ ਲਈਏ, ਪੈਂਤੀ ਕਰ ਲਈਏ।
ਹੂੰ ਲੈ ਵੀ ਸੋ ਸੀਲ ਸਲਾਗ ਹੈ। ਬਾਕੀ ਮੇਰੇ ਭਰਾਵੋ ਰੇਟ ਤੁਹਾਡੇ ਸਾਹਮਣੇ ਮੈਂਸ਼ਨ ਕਰ ਦਿੱਤੇ ਆ, ਤਸੱਲੀਆਂ ਕਰੋ ਟਿੱਪ ਤੋਂ ਪਾ ਕੇ, ਠੀਕ ਆ ਜੀ। ਤੇ ਇੱਕ ਗੁਰਲਾਲ ਨੰਬਰ ਵੀ ਆਪਣੇ ਕਰ ਦਈਏ ਸਾਂਝੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ।
ਆ ਆ
ਇਸ ਨੰਬਰ ਤੇ ਕੋਈ ਭਰਾ ਕਨੈਕਟ ਕਰੇ, ਸੌਦਾ ਕਰਕੇ ਸਾਈ ਬਿਆਨਾ ਪਾ ਕੇ ਤਸੱਲੀ ਕਰਕੇ ਪਸ਼ੂ ਖੜੇ, ਜੇ ਨਹੀਂ ਫਿੱਟ ਆਉਂਦਾ ਉਹਦਾ ਬਿਆਨਾ ਲੈ ਜੀ।
ਬਸ ਜੀ।
ਹਾਂ।
ਲਓ ਵੀ ਧੰਨਵਾਦ ਆ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।